ਆਵਾਂਗੇ। ਵੀਰਵਾਰ ਮੀਟਿੰਗ ਦੇ ਵਿੱਚ ਵੀ ਪਰਮੇਸ਼ਵਰ ਨੇ ਮੈਨੂੰ ਕੁਝ ਸਵਰਗੀ ਦ੍ਰਿਸ਼ ਦਿਖਾਏ। ਜਿੰਨੇ ਆਏ, ਅਸੀਂ ਸਭ ਆਤਮਾ 'ਚ ਭਰੇ। ਮੈਂ ਕੀ ਦ੍ਰਿਸ਼ ਦੇਖਿਆ ਜਦੋਂ ਮੈਂ ਆਰਾਧਨਾ ਪਰਮੇਸ਼ਰ ਦੇ ਦਾਸ ਕਰ ਰਹੇ ਕਿ ਮੈਂ ਕੁਝ ਵਕਤ ਦੇ ਲਈ ਸਵਰਗ ਦੇ ਵਿੱਚ ਇੱਕ ਸੋਨੇ ਦੀ ਸੜਕ ਤੇ ਜਾ ਰਹੀ ਹਾਂ। ਉੱਥੇ ਮੈਂ ਨੀਲੇ ਤੇ ਪਿੰਕ ਰੰਗ ਦੇ ਫੁੱਲ ਦੇਖੇ। ਹਾਲੇਲੂਇਆ। ਉਹੀ ਮਸਹ ਮੇਰੇ ਤੇ ਬਣਿਆ ਹੋਇਆ ਕਿ ਮੈਂ ਸਵਰਗ ਦੇ ਵਿੱਚ ਘੁੰਮ ਰਹੀ ਹਾਂ। ਤੇ ਬਾਅਦ ਵਿੱਚ ਸਾਨੂੰ ਲਗਾਤਾਰ ਦੋ ਤਿੰਨ ਮੀਟਿੰਗਾਂ ਤੇ ਅਸੀਂ ਪਿੱਛੇ ਕਰਕੇ ਕਾਫੀ ਥਕਾਵਟ ਦੇ ਵਿੱਚ ਸੀਗੇ। ਤੇ ਮੈਂ ਇਹਨਾਂ ਦੇ ਪਾਪਾ ਨੂੰ ਮੈਂ ਕਿਹਾ, ਮੈਂ ਅੱਜ ਹੁਣ ਸੌਂ ਜਾਣਾ, ਮੈਨੂੰ ਕੋਈ ਨਾ ਉਠਾਇਓ। ਹਾਲੇਲੂਇਆ। ਪਰਮੇਸ਼ਵਰ ਦੇ ਵਿੱਚ ਸਾਡਾ ਸੌਣਾ ਵੀ ਇੱਕ ਆਨੰਦ ਦਾ ਕਾਰਨ ਬਣਦਾ ਹੈ। ਪ੍ਰਭੂ ਸੁਪਨੇ ਦੇ ਵਿੱਚ ਵੀ, ਵਚਨ 'ਚ ਲਿਖਿਆ ਅਯੂਬ ਦੇ ਵਿੱਚ ਕਿ ਨੀਂਦਰ ਦੇ ਵਿੱਚ ਵੀ ਮਨੁੱਖਾਂ ਦੇ ਕੰਨਾਂ ਨੂੰ ਖੋਲਦਾ ਹੈ। ਹਾਲੇਲੂਇਆ। ਇਸੇ ਤਰ੍ਹਾਂ ਉਹ ਜੋ ਮੀਟਿੰਗ ਦੇ ਵਿੱਚ ਮੇਰੇ ਤੇ ਇੱਕ ਮਸਹ ਬਣਿਆ ਹੋਇਆ ਸੀ, ਮੈਂ ਇੱਕ ਦ੍ਰਿਸ਼ ਨੂੰ, ਜੋ ਸਵਰਗੀ ਦ੍ਰਿਸ਼ ਨੂੰ ਦੇਖਿਆ ਤੇ ਮੇਰੇ ਤੇ ਫੇਰ ਇੱਕ ਭੇਤ ਖੁੱਲ੍ਹਾ ਜਦੋਂ ਮੈਂ ਸੌਂ ਗਈ। ਹਾਲੇਲੂਇਆ। ਮੈਨੂੰ ਜਦੋਂ ਗੂੜ੍ਹੀ ਨੀਂਦਰ ਮੇਰੇ ਤੇ ਆ ਗਈ, ਇੱਕ ਸੁਪਨ ਆਇਆ। ਸੁਪਨ ਦੇ ਵਿੱਚ ਮੈਨੂੰ ਇੱਕ ਮਿੱਠੀ ਆਵਾਜ਼ ਆਈ, ਜਿਹੜੀ ਭੈਣ ਇੱਥੋਂ ਚਲੇ ਗਈ, ਉਹਦੀ ਆਵਾਜ਼ ਆਈ। ਹਾਲੇਲੂਇਆ। ਕਿੰਨਿਆਂ ਨੂੰ ਆਤਮਾ ਛੂਹ ਰਿਹਾ? ਉਹਦੀ ਆਵਾਜ਼ ਆਈ, ਮੈਨੂੰ ਵੀ ਦੇਖੋ ਪਵਿੱਤਰ ਆਤਮਾ ਛੂਹ ਰਿਹਾ। ਜਦੋਂ ਉਹਦੀ ਆਵਾਜ਼ ਆਈ, ਕਹਿੰਦੀ, ਮਦਰ ਜੀ, ਸੁਪਨੇ ਦੇ ਵਿੱਚ ਮੈਨੂੰ ਚਿੱਟੇ ਰੰਗ ਦਾ ਸੂਟ ਦਿਖਾ ਰਹੀ ਆ ਤੇ ਉਹਦੇ ਤੇ ਛੋਟੀਆਂ ਛੋਟੀਆਂ ਬੂਟੀਆਂ ਆ। ਕਹਿੰਦੀ, ਮਦਰ ਜੀ, ਦੇਖੋ ਮੈਨੂੰ ਸਵਰਗ ਦੇ ਵਿੱਚ ਆਹ ਵਰਦੀ ਮਿਲੀ ਆ। ਹਾਲੇਲੂਇਆ, ਹਾਲੇਲੂਇਆ। ਅਸੀਂ ਮਰ ਕੇ ਵੀ ਮਰੇ ਹੋਏ ਨਹੀਂ ਆ। ਪਰਮੇਸ਼ਵਰ ਨੇ ਉਹਨਾਂ ਨੂੰ ਸਦਾ ਦਾ ਜੀਵਨ ਦੇ ਦਿੱਤਾ। ਦੇਖੋ, ਪਵਿੱਤਰ ਆਤਮਾ ਗਵਾਹ ਹੈ ਇਸ ਗੱਲ ਦਾ। ਕਿੱਦਾਂ ਲੋਕ ਕੰਡੇ ਖੜ ਰਹੇ ਆ। ਹਾਲੇਲੂਇਆ। ਮੈਂ ਉਹਨਾਂ ਦੇ ਪਰਿਵਾਰ ਨੂੰ ਵੀ, ਉਹਨਾਂ ਦੀ ਮਾਤਾ ਜੀ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਦੇ ਲਈ ਸੋਗ ਨਾ ਕਰੋ। ਪਰਮੇਸ਼ਰ ਕਿੰਨੀ ਕੁ ਵਾਰੀ ਆਪਾਂ ਨੂੰ ਦੱਸੇ। ਕਿੰਨੇ ਜਣੇ ਆਤਮਾ 'ਚ ਭਰੇ? ਦੇਖੋ, ਪੂਰੀ ਕਲੀਸਿਆ, ਮੈਨੂੰ ਅਜੇ ਵੀ ਆਤਮਾ ਮੇਰੇ ਉੱਪਰ ਹੈ। ਮੈਨੂੰ ਆਵਾਜ਼ ਆਈ ਜਦੋਂ ਮੈਂ ਸੁਪਨ ਦੇ ਵਿੱਚ ਕੀ ਦੇਖਦੀ ਹਾਂ ਕਿ ਜਿਸ ਜਗ੍ਹਾ ਤੇ ਉਹ ਫਿਰ ਉਹੀ ਜਿਹੜਾ ਮੈਨੂੰ ਦੁਪਹਿਰੇ ਦਰਸ਼ਨ ਹੋਇਆ ਮੀਟਿੰਗ 'ਚ, ਕਿ ਜਗ੍ਹਾ ਉਹ ਪੂਰੀ ਚਿੱਟੀ ਆ, ਜਲਾਲ ਦੇ ਨਾਲ ਭਰੀ ਹੋਈ ਆ, ਨੀਚੇ ਚਿੱਟਾ ਹੀ ਫਰਸ਼ ਆ ਜਿੱਥੇ ਸਿਸਟਰ ਜੀ ਖੜੇ ਆ। ਤੇ ਉਹਨਾਂ ਦਾ ਚਿਹਰਾ ਨੂਰ ਦੇ ਨਾਲ ਹੋਰ ਭਰਿਆ ਹੋਇਆ ਸੀ ਤੇ ਉਹਨਾਂ ਨੇ ਬੈਂਗਣੀ ਰੰਗ ਦੀ ਲਿਪਸਟਿਕ ਲਾਈ। ਜਦੋਂ ਮੈਂ ਉਹਨਾਂ ਦੀ ਵੱਲ ਦੇਖਦੀ, ਮੈਂ ਕਿਹਾ, ਦੀਦੀ, ਤੁਸੀਂ ਤਾਂ ਧਰਤੀ ਦੇ ਨਾਲੋਂ ਜ਼ਿਆਦਾ ਸਵਰਗ ਦੇ ਵਿੱਚ ਨੂਰ 'ਚ ਭਰ ਗਏ ਆ। ਉਹ ਉੱਥੇ ਇੰਨੇ ਖੁਸ਼ ਸੀਗੇ ਕਿ ਹੱਸ ਰਹੇ ਸੀ।